ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਫਸੇ ਕਸੂਤੇ। ਜੇਕਰ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਪਹਿਲਾਂ ਵੀ ਜਿਹੜੇ ਨੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਵੱਲੋਂ। ਉਹਨਾਂ ਦੇ ਸਾਥੀਆਂ ਨੇ, ਹਰਪ੍ਰੀਤ ਸਿੰਘ ਜੀ ਦੇ ਸਾਥੀਆਂ ਨੇ, ਯਾਨੀ ਕਿ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਜਿੰਨਾ ਵੀ ਧੜਾ ਹੈ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਾਰੇ ਕਿਹਾ ਕਿ ਜਿਹੜੇ ਇਹ ਵੋਟਰ ਬੈਂਕ ਭਰ ਰਹੇ ਨੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਸੇਵਾ ਕਰਕੇ, ਇਹ ਸੇਵਾ ਦਾ ਪੈਸਾ ਗੋਲਕ ਦੇ ਵਿੱਚੋਂ ਆ ਰਿਹਾ ਹੈ। ਗੋਲਕ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਪ੍ਰਬੰਧਕ ਜਿਹੜੀ ਹੈ ਗੁਰਦੁਆਰਾ ਦੀ ਕਮੇਟੀ, ਉਹਦੇ ਵਿੱਚੋਂ ਇਹ ਪੈਸਾ ਇਸਤੇਮਾਲ ਹੋ ਰਿਹਾ ਹੈ। ਉਸ ਪੈਸੇ ਦਾ ਇਸਤੇਮਾਲ ਕਰਕੇ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੀ ਵਾਹ ਵਾਹ ਖੱਟ ਰਹੇ ਨੇ। ਉਹਨਾਂ ਨੇ ਜਿਹੜੀ ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਉਹਨਾਂ ਦੇ ਸਾਥੀਆਂ ਨੇ ਇਹ ਵੀ ਕਿਹਾ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਜੇ ਲੋਕਾਂ ਦੀ ਮਦਦ ਕਰਨਾ ਚਾਹੁੰਦੇ ਨੇ ਤੇ ਇਹ ਗੋਲਕ ਦਾ ਪੈਸਾ ਕਿਉਂ ਇਸਤੇਮਾਲ ਕਰ ਰਹੇ ਨੇ? ਜੇਕਰ ਇਹ ਗੋਲਕ ਗਰੀਬਾਂ ਦੀ ਹੈ, ਚਲੋ ਗਰੀਬਾਂ ਨੂੰ ਦੇਣੀ ਬਣਦੀ ਹੈ, ਲੇਕਿਨ ਆਪਣੀ ਵਾਹ ਵਾਹ ਖੱਟਣ ਦਾ, ਆਪਣੀ ਵੋਟਰ ਬੈਂਕ ਭਰਨ ਦਾ ਕੀ ਮਤਲਬ? ਕਾਫੀ ਜ਼ਿਆਦਾ ਜਿਹੜਾ ਹੈ ਨਵੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਭੰਡਿਆ ਗਿਆ ਸੁਖਬੀਰ ਸਿੰਘ ਬਾਦਲ ਨੂੰ। ਉਹਨਾਂ ਨੇ ਕਿਹਾ ਕਿ ਇਹ ਸੱਤਾ ਦੀ ਆੜ ਦੇ ਵਿੱਚ ਲੋਕਾਂ ਨੂੰ ਝੂਠੇ ਜਿਹੜੇ ਨੇ ਦਿਲਾਸੇ ਦਿੰਦੇ ਨੇ ਤੇ ਝੂਠੇ ਜਿਹੜੇ ਪੈਸਾ ਵਰਤ ਕੇ ਝੂਠੀ ਵਾਹ ਵਾਹ ਖੱਟਦੇ ਨੇ। ਲੇਕਿਨ ਦੂਸਰੇ ਪਾਸੇ ਬੀਤੇ ਦਿਨੀ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਮਿਲ ਕੇ ਬਾਹਰ ਆਉਂਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਤੇ ਕਾਫੀ ਕੁਝ ਆਮ ਆਦਮੀ ਪਾਰਟੀ ਦੇ ਵਿਧਾਇਕਾਂ, ਮੰਤਰੀਆਂ ਜਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੋਲਦੇ ਨੇ, ਕਹਿੰਦੇ ਨੇ ਕਿ ਸਾਡੇ ਕੋਲ ਲਾਲ ਡਾਇਰੀ ਪਈ ਹੋਈ ਹੈ, ਵਰੁਣ ਸ਼ਰਮਾ ਜਿਹੜਾ ਹੈ ਤੁਹਾਡਾ ਬੜਾ ਖਾਸ ਬਣਿਆ ਹੋਇਆ, ਤੁਹਾਡਾ ਪੁੱਤਰ ਬਣਿਆ ਹੋਇਆ ਹੈ, ਅਸੀਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਤੁਹਾਨੂੰ ਦੱਸਾਂਗੇ ਪਤਾ ਕਿ ਕਿਸ ਤਰੀਕੇ ਦੇ ਨਾਲ ਸੱਤਾ ਦੇ ਵਿੱਚ ਜਿਹੜੀਆਂ ਨੇ ਤੁਸੀਂ ਸੱਤਾ ਦੀ ਆੜ ਦੇ ਵਿੱਚ ਤੁਸੀਂ ਝੂਠੇ ਪਰਚੇ ਪਾਏ ਨੇ, ਝੂਠੀਆਂ ਕਾਰਵਾਈਆਂ ਕੀਤੀਆਂ ਨੇ। ਲੇਕਿਨ ਅੱਗੋਂ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੂਜੇ ਪਾਸੇ ਕੁਲਦੀਪ ਸਿੰਘ ਧਾਲੀਵਾਲ ਸਿੱਧੇ ਹੋ ਗਏ ਨੇ। ਕੁਲਦੀਪ ਸਿੰਘ ਧਾਲੀਵਾਲ ਕਹਿੰਦੇ ਕਿ ਤੁਸੀਂ ਐਸਪੀਜੀਸੀ ਦਾ ਪੈਸਾ ਖਾ ਕੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਬੰਧਕ ਕਮੇਟੀ ਦਾ ਪੈਸਾ ਖਾ ਕੇ ਇੱਕ ਪਾਸੇ ਵਾਹ ਵਾਹ ਖੱਟਦੇ ਹੋ ਤੇ ਦੂਜੇ ਪਾਸੇ ਜਦੋਂ ਤੁਹਾਡੀ ਮਾਤਾ ਜੀ, ਯਾਨੀ ਕਿ ਮਰਹੂਮ ਜਿਹੜੇ ਨੇ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੀ ਧਰਮ ਪਤਨੀ ਜਦੋਂ ਮਰੀ ਸੀ, ਜਦੋਂ ਉਹਨਾਂ ਦੀ ਮੌਤ ਹੋਈ ਸੀ, ਤਾਂ ਉਦੋਂ ਤੁਸੀਂ ਜਿਹੜਾ ਵੀ ਖਰਚਾ ਕੀਤਾ, ਉਹ ਖਰਚਾ ਤੁਸੀਂ ਸਾਰਾ ਖਰਚਾ ਸ਼੍ਰੋਮਣੀ ਕਮੇਟੀ ਦੇ ਗੁਰਦੁਆਰਾ ਤੋਂ ਸਾਰਾ ਲੰਗਰ ਚਲਾਇਆ। ਤੁਸੀਂ ਲੋਕਾਂ ਨੂੰ ਕਿਵੇਂ ਪੈਸਾ ਦੇ ਸਕਦੇ ਹੋ? ਤੁਸੀਂ ਤਾਂ ਆਪ ਆਪਣੀ ਮਾਤਾ ਜੀ ਦਾ ਜਿਹੜਾ ਹੈ ਭੋਗ ਦਾ ਖਰਚਾ ਉਹ ਸਾਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲਿਆ ਹੈ। ਤੁਸੀਂ ਲੋਕਾਂ ਦੀ ਕਿਸ ਤਰੀਕੇ ਨਾਲ ਮਦਦ ਕਰ ਸਕਦੇ ਹੋ? ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਤੁਹਾਡੇ ਕੋਲ ਲਾਲ ਡਾਇਰੀ ਪਈ ਹੈ? ਲਾਲ ਡਾਇਰੀ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਰੱਖੀ ਹੈ। ਜਿਸ ਤਰੀਕੇ ਨਾਲ ਬਿਕਰਮ ਸਿੰਘ ਮਜੀਠੀਆ ਦਾ ਵੱਡਾ ਐਕਸ਼ਨ ਹੋਇਆ ਹੈ, ਉਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਤੁਹਾਡੇ ਉੱਤੇ ਵੀ ਵੱਡਾ ਐਕਸ਼ਨ ਹੋਵੇਗਾ। ਇਹ ਕੁਲਦੀਪ ਸਿੰਘ ਧਾਲੀਵਾਲ ਕਹਿੰਦੇ ਨਜ਼ਰ ਆ ਰਹੇ ਨੇ। ਕੁਲਦੀਪ ਸਿੰਘ ਧਾਲੀਵਾਲ ਨੇ ਇਹ ਵੀ ਕਿਹਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਜਿੱਥੇ ਹਜੇ ਵੱਡੀਆਂ ਮੱਛੀਆਂ, ਵੱਡੇ ਮਗਰਮੱਛ ਵੀ ਫੜੇ ਜਾਣੇ ਨੇ ਤੇ ਤੁਸੀਂ ਉਹਨਾਂ ਦੀ ਡਗਾਰ ਤੇ ਹੋ। ਤੁਸੀਂ ਕਿਸ ਤਰ੍ਹਾਂ ਲੋਕਾਂ ਦੀ ਮਦਦ ਕੀਤੀ ਹੈ? ਹੜ੍ਹ ਪ੍ਰਭਾਵਿਤ ਵੇਲੇ ਤੁਸੀਂ ਜਿਹੜਾ ਹੈ ਸਾਰਾ ਪੈਸਾ ਸ਼੍ਰੋਮਣੀ ਕਮੇਟੀ ਦੇ ਗੁਰਦੁਆਰਾ ਤੋਂ ਖਰਚਿਆ ਹੈ। ਦੂਸਰੇ ਪਾਸੇ ਤੁਸੀਂ ਆਪਣੇ ਮਾਤਾ ਜੀ ਦਾ ਭੋਗ ਕੀਤਾ, ਉਹ ਵੀ ਸਾਰਾ ਲੰਗਰ ਉੱਥੋਂ ਚੱਲਿਆ। ਤੁਸੀਂ ਕਿਹੜੇ ਮੂੰਹ ਨਾਲ ਕਹਿ ਸਕਦੇ ਹੋ ਕਿ ਤੁਸੀਂ ਲੋਕਾਂ ਦੇ ਹੱਕ ਦੇ ਵਿੱਚ ਖੜੇ ਹੋ? ਕੁਲਦੀਪ ਸਿੰਘ ਧਾਲੀਵਾਲ ਨੇ ਸਿੱਧੇ ਜਿਹੜੇ ਨੇ ਤੰਜ ਕੱਸੇ ਨੇ, ਸਿੱਧਾ ਪਲਟਵਾਰ ਕੀਤਾ ਹੈ ਸੁਖਬੀਰ ਸਿੰਘ ਬਾਦਲ ਤੇ। ਉਹਨਾਂ ਨੇ ਕਿਹਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਟਾਈਮ ਸੱਤਾ ਦੇ ਵਿੱਚ ਨੇ, ਹਜੇ 1.5 ਸਾਲ ਪਿਆ ਏ। ਤੁਹਾਨੂੰ ਵੀ ਨਹੀਂ ਪਤਾ, ਸਾਨੂੰ ਵੀ ਨਹੀਂ ਪਤਾ ਕਿ ਆਉਣ ਵਾਲੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਕਿਹਦੇ ਹੱਕ ਦੇ ਵਿੱਚ ਨੇ। ਲੇਕਿਨ ਇਹਨਾਂ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਤੁਸੀਂ ਲੋਕਾਂ ਨੂੰ ਲੁੱਟਿਆ, ਤੁਸੀਂ ਕਸੁੱਟਿਆ, ਜਿਵੇਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪੈਸਾ ਇਕੱਠਾ ਕੀਤਾ, ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਤੁਹਾਡੀਆਂ ਫਾਈਲਾਂ ਪਈਆਂ ਨੇ। ਹਜੇ ਤਾਂ ਬਿਕਰਮ ਸਿੰਘ ਮਜੀਠੀਆ ਗਿਆ ਹੈ, ਹੁਣ ਸੁਖਪਾਲ ਸਿੰਘ ਖਹਿਰਾ ਦੀ ਵਾਰੀ ਆਉਣ ਵਾਲੀ ਹੈ, ਤਾਂ ਹੌਲੀ ਹੌਲੀ ਤੁਹਾਡੀ ਵੀ ਵਾਰੀ ਆਵੇਗੀ। ਤਾਂ ਕੁਲਦੀਪ ਸਿੰਘ ਧਾਲੀਵਾਲ ਨੇ ਇਹ ਕਿਹਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਬੜੀ ਉੱਚੀ ਉੱਚੀ ਬੋਲਦੇ ਨਜ਼ਰ ਆਉਂਦੇ ਜੇ, ਬੜੇ ਗਲਤ ਸ਼ਬਦ ਵਰਤਦੇ ਨਜ਼ਰ ਆਉਂਦੇ ਜੇ, ਸਾਨੂੰ ਦੱਸਦੇ ਜੇ ਲਾਲ ਡਾਇਰੀਆਂ, ਲੇਕਿਨ ਜਦੋਂ ਅਸੀਂ ਤੁਹਾਡੀਆਂ ਫਾਈਲਾਂ ਫਰੋਲੀਆਂ ਤਾਂ ਉਦੋਂ ਤੁਹਾਨੂੰ ਪਤਾ ਲੱਗੇਗਾ ਜਿਸ ਤਰੀਕੇ ਦੇ ਨਾਲ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਬੈਠਾ ਹੈ ਤਾਂ ਤੁਹਾਨੂੰ ਵੀ ਜਾਣਾ ਪਵੇਗਾ। ਲੇਕਿਨ ਇੱਕ ਪਾਸੇ ਦੇਖੀਏ ਕਿ ਕਈ ਕਾਂਗਰਸ ਆਗੂ ਬੜੇ ਚੁੱਪ ਬੈਠੇ ਹੋਏ ਨੇ। ਜੇ ਗੱਲ ਕਰੀਏ ਚਰਨਜੀਤ ਚੰਨੀ, ਰਾਜਾ ਵੜਿੰਗ ਜਾਂ ਫਿਰ ਗੱਲ ਕਰੀਏ ਸੁਖਜਿੰਦਰ ਸਿੰਘ ਰੰਧਾਵਾ, ਇਹ ਸਾਰੇ ਹੀ ਬੜੇ ਸ਼ਾਂਤ ਬੈਠੇ ਹੋਏ ਨੇ ਜਦੋਂ ਤੋਂ ਸੁਖਪਾਲ ਸਿੰਘ ਖਹਿਰਾ ਦੇ ਉੱਤੇ ਵੱਡੀ ਕਾਰਵਾਈ ਹੋਈ ਹੈ। ਯਾਨੀ ਕਿ ਜੇਕਰ ਗੱਲ ਕਰੀਏ ਸੱਤਾ ਦੀ ਆੜ ਦੇ ਵਿੱਚ, ਚਾਹੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਹੀ ਕਰ ਰਹੇ ਨੇ ਚਾਹੇ ਗਲਤ, ਲੇਕਿਨ ਜਿਸ ਤਰੀਕੇ ਦੇ ਨਾਲ ਕੁਲਦੀਪ ਸਿੰਘ ਧਾਲੀਵਾਲ ਬੋਲਦੇ ਨਜ਼ਰ ਆਏ ਨੇ, ਤਾਂ ਹੁਣ ਹੋ ਸਕਦਾ ਅਗਲੀ ਵਾਰੀ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਦੀ ਵੀ ਹੋ ਸਕਦੀ ਹੈ। ਧੰਨਵਾਦ।